ਫਾਈਂਗ ਕਰਾਉਂਦੇ ਦੇਖੋ ਹਲਕੇ ਦੀ ਜਦੋਂ ਸਾਡੇ ਅਫੀਸਰ ਸਾਹਿਬਾਨ ਖੜੇ ਅਸੀਂ ਨਾਲ ਲੈ ਕੇ ਕਰਾਂਗੇ ਲਿਸਟ ਤਾਂ ਦਿਓ ਨਾ ਵੀ ਕਿੱਥੇ ਕੀ ਦੀ ਜਿਹੜੇ ਆਪਣੇ ਜੀ ਟਰਾਲੀ ਚੋਰੀ ਹੋਈ ਹੈ ਆਪਣੇ ਕਿਸਾਨ ਭਰਾ ਆ ਜਾਣ ਪੁੱਛ ਕੇ ਨਾਲ ਆਪਾਂ ਉਹਦੀ ਕਾਰਵਾਈ ਕਰਵਾਗੇ ਆਪਰੇ ਹਲਕੇ ਕੱਲੀ ਕੱਲੀ ਲੈਟ ਜੀ ਤੁਹਾਡੇ ਕੋਲੇ ਪਹੁੰਚੂਗੀ ਚਲੋ ਇਹ ਤਾਂ ਜਿੰਨੀ ਲੈਟ ਟਾਈਮ ਪਹੁੰਚਾਈ ਅਗਲੀ ਗੱਲ ਇੱਕ ਮਿੰਟ ਜੀ ਅਗਲੀ ਗੱਲ ਇਹ ਹੈ ਵੀ ਜਿਹੜੀਆਂ ਮੰਗਾਂ ਤੇ ਅਸੀਂ 12 ਤੇ ਉੱਥੇ ਬੈਠੇ ਸੀਗੇ ਮੁੱਖ ਮੰਤਰੀ ਲਗਾਤਾਰੇ ਕਹਿ ਰਹੇ ਸੀਗੇ ਬਈ ਮੁੱਖ ਮੰਤਰੀ ਲਗਾਤਾਰ ਕਹਿ ਰਹੇ ਸੀਗੇ ਕਿ ਮੈਂ ਕਿਸਾਨਾਂ ਦੇ ਨਾਲ ਆ ਮੈਂ ਇਹਨਾਂ ਦੀਆਂ ਮੰਗਾਂ ਨਾਲ ਸਹਿਮਤ ਆ ਕਿ ਅੱਜ ਪੰਜਾਬ ਦੀ ਸਰਕਾਰ ਸਾਡੀਆਂ ਉਹ 12 ਮੰਗਾਂ ਨਾਲ ਸਹਿਮਤ ਆ ਦੇਖੋ ਜਿਹੜੀਆਂ ਆਪਾਂ ਅੱਜ ਵਿਚਾਰ ਸਾਂਝੇ ਕਰ ਰਹੇ ਆ ਇਹ ਤੁਹਾਡੀਆਂ ਜਿਹੜੀਆਂ ਗੱਲਾਂ ਆ ਮੈਂ ਉੱਥੇ ਜਾ ਕੇ ਸੀਐਫ ਸਾਹਿਬ ਕੋਲ ਸਾਰੇ ਐਮਐਲ ਨੂੰ ਰੱਖਣਗੇ ਤੁਸੀਂ ਇੱਥੇ ਵਿਚਾਰ ਕੀਤੇ ਦੂਜੇ ਹਲਕੇ 'ਚ ਵੀ ਹੋ ਰਹੇ ਆ ਇਹ ਸਾਰੇ ਜਾ ਕੇ ਅਸੀਂ ਸੀਐਫ ਸਾਹਿਬ ਤੋਂ ਟਾਈਮ ਲੈ ਕੇ ਉਹਨਾਂ ਨੂੰ ਰੱਖਾਂਗੇ ਭਾਈ ਕਿਸਾਨ ਜੱਦੀ ਬੰਦੇ ਦੀ ਇਹ ਜਿਹੜੀ ਮੰਗ ਆ ਇਹਨੂੰ ਪੂਰੀ ਕਰਾਂਗੇ ਕਹਿ ਕੇ ਸਰਕਾਰ ਚ ਆਏ ਸੀ ਭੰਤਮਾਨ ਜੀ ਸਾਰੇ ਮਾਪੇ ਬਾਰੇ ਐਮ ਐਸ ਪੀ ਬਾਰੇ ਸਾਰੇ ਆਪਣੇ ਆਖਿਆ ਸੀ ਉਹਨਾਂ ਨੇ ਸਾਡੀ ਸਰਕਾਰ ਲਿਆਓ ਜਿਹੜੀ ਚੌਕ ਦੇ ਸਕੂਲ ਦੇ ਵਿੱਚ ਰੌਲਾ ਸੀਗਾ ਉਹ ਮੈਨੇਜਮੈਂਟ ਪਿੱਛੇ ਹੱਟ ਗਈ ਸੀ ਡੀ ਸੀ ਸਾਡੀ ਰਿਪੋਰਟ ਕਿ ਉੱਥੇ ਕ੍ਰੈਕਸ਼ਨ ਹੋਈ ਆ ਠੀਕ ਹੈ ਜੀ ਉਹ ਬੰਦੇ ਸਾਡੇ ਹਲੇ ਵੀ 35 ਕੇ ਜਨਤੇ ਬਾਈ ਜੀ ਕਿੰਨੇ 34 35 ਜਾਣੇ ਹਲੇ ਵੀ ਅੰਦਰ ਬੈਠੇ ਆ ਕਿਉਂ ਨਹੀਂ ਉਹਨਾਂ ਨੂੰ ਤੁਸੀਂ ਰੀਲੀਜ਼ ਕਰਾਉਂਦੇ ਕਰਤੇ ਜਿਹੜੀ ਕਰਤੋ ਜਿਹੜੇ ਮੈਂ ਤਾਂ ਇਹ ਕਹਿਣਾ ਜਿਹੜਾ ਪਹਿਲਾਂ ਜਿਹੜੀ ਮੈਨੇਜਮੈਂਟ ਸੀ ਉਹ ਪਹਿਲੇ ਹੀ ਪਾਸੇ ਕਰ ਦੇਣੀ ਚਾਹੀਦੀ ਸੀ ਜਦੋਂ ਉਹਨਾਂ ਨੇ ਕੰਮ ਗਲਤ ਕੀਤਾ ਉਹ ਜਥੇਬੰਦੀਆਂ ਦੇ ਆਗੂ ਆਏ ਜਿਉਂ ਕੋਈ ਲਾਠੀ ਚਾਹੁੰਦਾ ਕੋਈ ਕੁੱਟ ਮਾਰਨੀ ਹੋਈ ਮੈਂ ਮੰਨਦਾ ਜੀ ਮੈਨੂੰ ਨਾ ਮਾਰਦੇ ਲਾਠੀ ਚਾਹ ਦੇ ਕੇ ਸਿੱਧੇ ਜੇਲ੍ਹ ਸੁਣਦਾ ਜੀ ਉਹਨਾਂ ਨੂੰ ਇਹ ਸਰਕਾਰਾਂ ਦੀ ਮੈਨੇਜਮੈਂਟ ਸੀ ਉਹ ਗਲਤ ਸੀਗੀ ਆਪ ਪਾਸੇ ਕਰ ਦੇਣੀ ਚਾਹੀਦੀ ਸੀ ਦੇਖੋ ਜੀ ਉਹ ਗੱਲ ਵੱਖਰੀ ਆ ਪਰ ਜਨਤਕ ਜਥੇਬੰਦੀਆਂ ਸਪੋਰਟ ਤੇ ਗਈਆਂ ਸਭ ਨੂੰ ਪਤਾ ਮੈਨੇਜਮੈਂਟ ਉਹ ਗਲਤ ਆ ਗਈ ਭ੍ਰਿਸ਼ਟਾ ਵੀ 14-15 ਲੱਖ ਰੁਪਏ ਮਹੀਨਾ ਦਾ ਮੈਨੇਜਮੈਂਟ ਖਾਈ ਜਾਂਦੀ ਆ ਅਸਲ ਅਸਲ ਪੂਰੇ ਇਹਦੀ ਗੱ ਮੁਗੜੇ ਆਪਣੇ ਮਿੰਹਾਂ ਹਫ਼ਤਾ ਉਹਨਾਂ ਦੀ ਸਪੋਰਟ ਤੇ ਗਿਆ ਅਧਿਆਪਕਾਂ ਨੂੰ ਖੇਲਾ ਖਾਣੇ ਮੋੜ ਚੱਕ ਕੇ ਅੰਦਰ ਕਰਤਾ ਅੱਜ ਵੀ ਇਹਨੂੰ ਦਵਾਇਆ ਜਾਂਦਾ ਵੀ ਕਹਿੰਦੀ ਸਪੋਰਟ ਦੇ ਗਣ ਪਹਿਲਾਂ ਤਾਂ ਰੱਡ ਗਿਆ ਬਾੜਾਂ ਤੋਂ ਫਿਰ ਜਿੱਥੇ ਵੀ ਜਾਂਦਕ ਜਥੇ ਬੰਦੀਆਂ ਕੋਈ ਸਪੋਰਟ ਤੇ ਜਾਂਦੀਆਂ ਕਿਸਾਨਾਂ ਦੇ ਮਜ਼ਦੂਰਾਂ ਦੇ ਤਾਂ ਉਹਨਾਂ ਨੂੰ ਖੇਲਾਂ ਦੇ ਵਿੱਚ ਢੱਕਾ ਗਿਆ ਤੇਜੀ ਨਾਲ ਸਿਰਫ ਇਹ ਸੋਦੀ ਸਰਕਾਰ ਦੇ ਵਿੱਚ ਆਪ ਸਰਕਾਰ ਦੇ ਵਿੱਚ ਹੋ ਰਿਹਾ ਵੀ ਹਲੀਆਂ ਸਰਕਾਰਾਂ ਵਾਲੇ ਨਹੀਂ ਹੈ ਇਹ ਜੇ ਸਪੋਰਟ ਤੇਜੀ ਨਾਲ ਛੋੜੇ ਮਾਮਲਿਆਂ ਦੇ ਵਿੱਚ ਉਹ ਮੰਗ ਕਰਦੇ ਆ ਵੀ ਜਿਹੜਾ ਇਹ ਪਰਚਾ ਕਿਹੜੇ ਬੰਦੇ ਸਾਡੇ ਬਠਿੰਡਾ ਜ਼ਿਲ੍ਹੇ ਚ ਬੈਠੇ ਆ ਉਹਨਾਂ ਤੇ ਉਹ ਪਰਚਾ ਰੱਦ ਕਰਕੇ ਉਹਨਾਂ ਨੂੰ ਤੁਰੰਤ ਰਿਹਾ ਗਿਆ। ਅਰੇ ਕੀ ਕੀਤਾ ਉਹਨਾਂ ਨੇ ਕੁਝ ਵੀ ਨਹੀਂ ਕੀਤਾ। ਉਹਨਾਂ ਦੇ ਤਾਂ ਬੰਨਾਂ ਪਈਆਂ ਨੇ ਉਹਨਾਂ ਨੇ ਮਾਰੀਆਂ ਤੁੰਗੀਆਂ। ਜੀ ਅਸੀਂ ਇੱਕ ਤਾਂ ਕਿਸੇ ਸਾਹਿਬ ਨਾਲ ਮੀਟਿੰਗ ਕਰ ਲਈ ਜੀ ਬਿਲਕੁਲ ਕਰ ਲਈ ਉਹਨਾਂ ਦੇ ਯਾਰ। ਫਿਰ ਆ ਪੂਰਾ ਹਾਂ ਤੇਲ ਲਿਜਣਾ ਖੜ ਤੇ ਆ ਕੋਲ ਅੱਜ ਆਪਣੀ ਇਹ ਵਿਚਾਰ ਹੋਈ ਆ ਅਸੀਂ ਜਾ ਕੇ ਸਾਰੀਏ ਮਗਰ ਜੱਪ ਸਾਹਿਬ ਕੋਲੇ ਮੁੜ ਕੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨਾਲ ਬੈਠ ਕੇ ਆਪਾਂ ਚਾਹਾਂ ਦੀ ਭਾਈ ਨੂੰ ਛੱਡਿਆ ਜਾਵੇ। ਦੇਖੋ ਤੁਸੀਂ ਗੱਲ ਸੁਣੋ ਇੱਕ ਤਾਂ ਸਾਡੀ ਹੋਰ ਬਹੁਤ ਅਹਿਮ ਗੱਲ ਹੈ ਜੀ। ਜਦੋਂ ਮਦੀਪਾ ਆਇਆ ਸੀ ਕਾਂਗਰਸ ਗਵਰਨਮੈਂਟ ਸੀ ਚੰਨੀ ਸਾਹਿਬ ਮੁੱਖ ਮੰਤਰੀ ਸੀ ਉਹ ਬਰਤਨ ਮੁੜ ਗਏ ਸੀ ਪਿਆਰੇ ਆਣੇ ਪਾਉ ਤੋਂ ਕੋਸ ਨਵੇਂ ਜਫੇਬੰਦੀਆਂ ਤੇ ਕੋਈ ਪਰਚਾ ਦਰਜ ਕਰਨ ਤੋਂ ਵੀ ਐਕਸ ਸਾਹਿਬ ਨੇ ਇਨਕਾਰ ਕਰ ਦਿੱਤਾ ਸੀ ਮੇਰੇ ਖਿਆਲ ਪਰਚਾ ਚੰਨੀ ਸਾਹਿਬ ਨੇ ਨਹੀਂ ਜੀ ਉਹਦੇ ਸਿਰਫ ਇਹ ਹੋਇਆ ਸੀ ਪਰਚਾ ਇਹ ਹੋਇਆ ਸੀਗਾ ਸਿਰਫ ਸੜਕ ਰੋਕਣ ਦਾ ਜਿਨ੍ਹਾਂ 'ਚ 200 ਰੁਪਏ ਜੁਰਮਾਨਾ ਹੁੰਦਾ ਭਾਰਤੀ ਸਰਕਾਰ ਨੇ ਆ ਕੇ ਉਹਨਾਂ 307 'ਚ ਬਦਲਤਾ ਨਹੀਂ ਪਤਾ ਇਹ ਕਈ ਚੀਜ਼ਾਂ ਜਦੋਂ ਤੇ ਉੱਥੇ ਜੀ ਕਿਸੇ ਦੇ 370 ਮਤਲਬ ਰੱਤਾ ਕਤਲ ਕੋਈ ਫਰਕ ਕਿਸੇ ਦਾ ਜਰੀਤ ਨਹੀਂ ਵੱਜੀ ਕੋਈ ਵੈਰੀਕਲ ਨਹੀਂ ਹੋਇਆ ਕੋਈ ਪ੍ਰਧਾਨ ਮੰਤਰੀ ਨੇੜੇ ਵੀ ਨਹੀਂ ਆਇਆ ਪ੍ਰਧਾਨ ਮੰਤਰੀ ਦੇ ਨੇੜੇ ਤਾਂ ਬੀਜੇਪੀ ਦੇ ਲੋਕ ਖੜਦੇ ਆ ਤਾਂ ਪਰਚਾ ਤੁਸੀਂ ਕਿਸ ਖਾਮਜੋਥੇ ਬੰਨਿਆ ਦੇ ਮਜ਼ਦੂਰ ਜਥੇ ਬੰਨਿਆ ਦੇ ਰਹੇ ਆ ਇਹ ਨਾ ਜਿਹੜਾ ਹੈਗਾ ਇਸ ਸੈਕਟਰ ਦੇ ਵਿੱਚੋਂ ਸਿੱਧਾ ਡਾਇਰੈਕਟਰ ਵੀ ਪਾਰਟੀ ਹੋ ਜਾਂਦੇ ਆ ਕਿਉਂਕਿ ਡੀਜੀਪੀ ਜਿਹੜਾ ਹੁੰਦਾ ਸੈਕਟਰ ਦੇ ਦੀ ਹੁੰਦਾ ਇਹ ਜਿਹੜੀ ਪੰਜਾਬ ਸਰਕਾਰ ਨੇ ਕੀਤੀ ਹੈ ਜਿਹੜੀ ਸੁਪਰੀਮ ਕੋਆਰਡੀਨੇਟ ਕਮੇਟੀ ਬਣਾਈ ਸੀ ਉਹ ਕਮੇਟੀ ਨੇ ਸਿਰਫ ਕੋਸ ਅਧਿਕਾਰੀਆਂ ਨੂੰ ਕਿਹਾ ਸੀ ਵੀ ਇਹਨਾਂ ਨੇ ਉਹ ਢੀਡ ਨੂੰ ਹਟਾਇਆ ਨਹੀਂਗਾ ਇਹਨਾਂ ਨੇ ਪ੍ਰਬੰਧ ਨਹੀਂ ਠੀਕ ਕੀਤਾ ਕੋਸ ਅਧਿਕਾਰੀਆਂ ਤੇ ਕਾਰਵਾਈ ਦੀ ਸਪਰੀਮ ਕੋਰਟ ਦੀ ਕਮੇਟੀ ਨੇ ਪਾਰਸ਼ ਕੀਤੀ ਸੀ ਤਸਾਨਾ ਦਾ ਕਹਿੰਦੇ ਜਿਗੜੀ ਨਹੀਂ ਇਹ ਸਭ ਤੇ ਸਿਰਫ ਭਾਦੀ ਸਰਕਾਰ ਨੇ ਕੀਤਾ ਹੈ ਗੱਲ ਪੁਲਿਸ ਇਹ ਵੀ ਹੋਇਆ ਬੁੱਢਾ ਅਲੰਪੀ ਨਸੀਬਾ ਸੰਧਾ ਸਾਡੇ ਨਾਲ ਪੜਦੇ ਤਾਂ ਇਸ ਤੋਂ ਪਹਿਲਾਂ ਪੰਜਾਬੀ ਸੀ ਜੀ ਸੋਰ ਤੱਕ ਮੈਂ ਇੱਥੇ ਸੀਗਾ ਐਸਪੀ ਉਹਨੂੰ ਵੀ ਇਹਨਾਂ ਨੇ ਡਿਸਕਸ ਕੀਤਾ ਉਹ ਸੈਕਟਰ ਦੇ ਕਹਿਤੇ ਕੀਤਾ ਸਾਰਾ ਨਹੀਂ ਤਸਾਨਾ ਬਾਰੇ ਕੁਝ ਨਹੀਂ ਹੈਗਾ ਜੀ ਉਹ ਰਿਪੋਰਟ ਤੁਸੀਂ ਪੜ ਸਕਦੇ ਹੋ ਸਾਨੂੰ ਬਿਲਕੁਲ ਪੁਲਿਸ ਵਾਲੇ ਭਰਾਵਾਂ ਨਾਲ ਵੀ ਸਾਡੀ ਇਨਵੈਸਟੀਗੇਸ਼ਨ ਮੈਟਰ ਹੈ ਸਾਡੀ ਪੁਲਿਸ ਵਾਲੇ ਭਰਾਵਾਂ ਨਾਲ ਵੀ ਹੰਦਰਦੀ ਹੈ ਜੀ ਐਸੀ ਕੋਈ ਨਹੀਂ ਆਦੀ ਕਰ ਲੈ ਜੀ ਕਰ ਲੈ ਸਾਨੂੰ ਵੀ ਪਤਾ ਜਦੋਂ ਪ੍ਰਧਾਨ ਮੰਤਰੀ ਨੇ ਇਕਤਦਾਮ ਆਉਣਾ ਸੀ ਹੈਲੀਕਾਪਟਰ ਤੇ ਆ ਕੇ ਬਾਈ-ਰੋਡ ਸਾਰੀਆਂ ਜਥੇਬੰਦੀਆਂ ਨੇ ਸੱਦਾ ਸੀ ਕਹਿੰਦੀ ਵਿਰੋਧ ਪ੍ਰਦਰਸ਼ਨ ਕਰਨ ਦਾ ਤਾਂ ਉਹ ਅਚਾਨਕ ਹੋਈ ਵੀ ਗੱਲ ਆ ਅਚਾਨਕ ਹੋਈ ਵੀ ਗੱਲ ਆ ਉਹਦੇ 'ਚ ਅਸੀਂ ਤਾਂ ਚਾਹੁੰਦੇ ਨਹੀਂ ਸੀ ਵੀ ਪੁਲਸ ਵਾਲਿਆਂ ਦਾ ਵੀ ਕੀ ਹੈ ਤੁਸੀਂ ਇੱਕਦਮ ਕਿਵੇਂ ਹੋ ਇੱਕ ਘੰਟੇ 'ਚ ਸਾਰਾ ਕੁਝ ਕਰਨਗੇ ਠੀਕ ਆ ਸਾਨੂੰ ਕੋਈ ਇਹ ਨਹੀਂ ਵੀ ਅਸੀਂ ਮੰਗ ਕਰਦੇ ਪੁਲਸ ਤੇ ਕਾਰਵਾਈ ਕਰਦੇ ਅਸੀਂ ਕੋਈ ਮੰਗ ਨਹੀਂ ਕਰਦੇ ਪਰ ਅਸੀਂ ਇਹ ਮੰਗ ਜ਼ਰੂਰ ਕਰਦੇ ਆ ਵੀ ਜਿਹੜਾ 307 ਤੁਸੀਂ ਕਸਾਨਾਂ ਤੋਂ ਮੌਜੂਦਾਂ ਤੇ ਲਾਇਆ ਉਹਨੂੰ ਤੁਸੀਂ ਜ਼ਰੂਰ ਰੱਦ ਕਰੋ ਦੇਖੋ ਇਹ ਵੀ ਕਹਿੰਦਾ ਰੱਦ ਹੋਣਾ ਚਾਹੀਦਾ ਅਸੀਂ ਇਕੱਠੇ ਹੋ ਕੇ ਐਮਐਲਏ ਸਾਹਿਬਾਂ ਨਾਲ ਜਾਵਾਂਗੇ ਇਹ ਰੱਦ ਕਰਾਉਣੇ ਚਾਹੀਦੇ ਕਰਾਵਾਂਗੇ ਮਾੜਾ ਵਾ ਦੇਖੋ ਜਿਉਂ ਗੱਲ ਚੌਕ ਸਕੂਲ ਵਾਲੀ ਠੀਕ ਹੈ ਸਾਡੇ ਪਸੰਦੱਕੇ ਹੋਏ ਇਹਨਾਂ ਦੇ ਵਿੱਚ ਉਹਨਾਂ ਨੇ ਕੋਈ ਗੁਨਾਹ ਨਹੀਂ ਕੀਤਾ ਅਸੀਂ ਇਹਨਾਂ ਨੂੰ ਮੰਗਾ ਨਹੀਂ ਖਾਤਰ ਇਕੱਠੇ ਹੁੰਨੇ ਆ ਹੁਣ ਤੁਸੀਂ ਵੀ ਕਿਸੇ ਨੂੰ ਇਕੱਠੇ ਹੁੰਨੇ ਆਉਣੇ ਆ ਠੀਕ ਹੈ ਪਰ ਉਹਨਾਂ ਦਾ ਕੋਈ ਕਸੂਰ ਨਹੀਂ ਸੀ ਉਹਨਾਂ ਨੂੰ ਬਿਨਾਂ ਸ਼ਰਤੋ ਰਿਹਾ ਕੀਤਾ ਜਾਵੇ ਸਾਡੀ ਇਹ ਮੰਗ ਹੈ ਦੂਜੇ ਨੇ ਜਿਵੇਂ ਸਾਡੀਆਂ ਔਰਤਾਂ ਦੇ ਕੁੱਟਮਾਰ ਕੀਤੀ ਹੈ ਉਹ ਹਰਪ੍ਰੀਤ ਐਸ ਐਚਓ ਆ ਪਤਾ ਨਹੀਂ ਮੈਨੂੰ ਉਹ ਕੁੜੀ ਕੀ ਹੈ ਕਲਕਾ ਸਾਡੀਆਂ ਭੈਣੇ ਦੀ ਗੱਲ ਕਰਾਂਗੇ ਜਣੀ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਜਦੋਂ ਸਾਨੂੰ ਥਾਣੇ ਦੇ ਵਿੱਚ ਲਿਆਂਦੀ ਆ ਅਸੀਂ ਜੇਲ੍ਹ ਦੇ ਵਿੱਚ ਆਪ ਜਾ ਕੇ ਆਈਆਂ ਜਿਵੇਂ ਅਸੀਂ ਕਤਲ ਕੀਤਾ ਹੋਵੇ ਅਸੀਂ ਚੋਰੀ ਕੀਤੀ ਹੋਗੀ ਕੋਨਾ ਮੰਨੀਆਂ ਸਾਡੇ ਤੇ ਕੁੱਟ ਪੈਂਦੀ ਆ ਪਰ ਸਰਮਾਨਡ ਵੀ ਲੈਂਦੀ ਆ ਕਿਉਂ ਉਹ ਕੁੜੀਆਂ ਨੇ ਕੀ ਕੀਤਾ ਸੀ ਇੱਕ ਸਿਰਫ ਟੀਚਰਾਂ ਦੀ ਫਮਾਇਤ ਤੇ ਆਏ ਸੀ ਉਹ ਕੁੜੀਆਂ ਦੇ ਜੁੰਡੇ ਫੱਟੇ ਕੁੱਟੇ ਇਹੋ ਜਿਹੇ ਸ਼ਬਦ ਬੋਲੇ ਗਏ ਮੁਲਾਜ਼ਮਾਂ ਵੱਨੋਂ ਦਰਸ਼ਨਯੋਗ ਨਹੀਂ ਜਣੀ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ ਉਹ ਕੁੜੀ ਤੇ ਜਿਹੜੀ ਪੁਲਿਸ ਮੁਲਾਜ਼ਮਾ ਹੈ ਕਿਉਂ تک عورتਾਂ ਦਾ ਕੀ ਕਸੂਰ ਸੀ ਚਲੋ ਮਰਦਾਂ ਨੂੰ ਤਾਂ ਆਪਾਂ ਕਹਿ ਦਿੰਦੇ ਆ ਜੀ ਕਿਸੇ ਦਾ ਨਹੀਂ ਵਾਰਦਾ ਵੀ ਕਿਉਂ ਨਹੀਂ ਠੀਕ ਹੈ ਇਹ ਬਾਰੇ ਜੇ ਸਰਕਾਰ ਨੇ ਜਿੱਤ ਜਾਈ ਮੈਂ ਕਹਿੰਦੇ ਆਏ ਬਾਜ ਬੰਦ ਹੋ ਜੂ ਜੇਲ੍ਹੇ ਵਿੱਚ ਜਾ ਕੇ ਬਾਜ ਬੰਦ ਹੋ ਜੂ ਜੇਲ੍ਹੇ ਵਿੱਚ ਜਾ ਕੇ ਬਾਜ ਨਹੀਂ ਪਨ ਹੁੰਦੀ ਜੇਹਾਂ ਤੇ ਇੱਕ ਸਾਡਾ ਸਕੂਲ ਹੈ ਅਸੀਂ ਉੱਥੋਂ ਬਹੁਤ ਕੁਝ ਸਿੱਖ ਕੇ ਆਉਨੇ ਆਂ ਸਾਾਨੂੰ ਸਿੱਖਣ ਨੂੰ ਮਿਲਦਾ ਬਸ ਗੱਲ ਕਰਦੇ ਆਂ ਯਾਨੀ ਇਹ ਕੋਈ ਗਲਤ ਹੋਇਆ ਮੈਂ ਤਾਂ ਕਰੀ ਕੱਲੇ ਨੇੜੇ ਚ ਤੇ ਨਹੀਂ ਜੀਪੀਏ ਬੜਾ ਤੇ ਜਿਹੜੀ ਸਾਰੀਆਂ ਗੱਲ ਗੱਲ ਦੇਖੋ ਜਦੋਂ ਸਾਡੇ ਅਸੀਂ ਝੋਨੇ ਦੀ ਬਰਾਰੀ ਨੂੰ ਅੱਗ ਲਾਉਣੀ ਹੈ ਇੱਕ ਮਿੰਟ ਦੀ ਝੋਨੇ ਦੀ ਬਰਾਰੀ ਨੂੰ ਅੱਗ ਲਾਉਣੀ ਹੈ ਫੋੜੋ ਸਰਕਾਰ ਦਾ ਸੈਟਰ ਸੈਟਰ 10 ਦਿਨ 10 ਵੀ ਅੱਗ ਲੱਗੀ ਦੀ ਹੈ ਉੱਥੇ ਪ੍ਰਸ਼ਾਸਨ ਆ ਜਾਂਦਾ ਹੈ ਸਾਡੇ ਕਿਸਾਨਾਂ ਨੂੰ ਫੜ ਕੇ ਲੈ ਜਾਂਦੇ ਆ ਉੱਥੇ ਸਾਡੀ ਆਰਥੀਆਂ ਦੇ ਨਾਲ ਹੀ ਆਰਦੀ ਵੀ ਇਹ ਸਾਡੇ ਪ੍ਰਸ਼ਾਸਨ ਵਾਲੇ ਅਸੀਂ ਆਮੋ ਸਾਹਮਣੀ ਹੁੰਨੇ ਆ ਇੱਕ ਦੂਜੇ ਦੇ ਅੱਜ ਕਣ ਕ ਨੂੰ ਅੱਗ ਲੱਗੀ